ਸਤਿ ਸ੍ਰੀ ਅਕਾਲ ਪੰਜਾਬੀਓ। ਬਾਈ, ਜਿਵੇਂ ਤੁਸੀਂ ਦੇਖਿਆ ਹੋਣਾ ਕਿ ਹੁਣ ਕਿਸਾਨ ਅੰਦੋਲਨ ਜਿਹੜਾ ਹੈਗਾ ਸੀ ਆਪਣਾ, ਉਹਦੇ ਵਿੱਚ ਜਿਵੇਂ ਕਹਿੰਦੇ ਨੇ ਕਿ ਫੁੱਟ ਪੈਂਦੀ ਜਾ ਰਹੀ ਹੈ ਕਿ ਜਿਵੇਂ ਕਿਸਾਨ ਆਗੂਆਂ ਬੰਨੀਓ ਆਪਣੇ ਨੌਜਵਾਨਾਂ ਨੂੰ ਵੀ ਰੋਸ ਹੈ ਕਿ ਆਪਣੇ ਜਿਹੜੇ ਆਗੂ ਬੰਦੇ ਨੇ ਕਿਸਾਨ ਜਥੇ, ਉਹਨਾਂ ਨੂੰ ਰੋਸ ਇਸ ਗੱਲ ਦਾ ਹੈ ਕਿ ਕੋਈ ਵੀ ਮਤਲਬ ਜਿਵੇਂ ਹੁਣ ਨੌਜਵਾਨ ਮਰੀ ਜਾਂਦੇ ਨੇ ਅਤੇ ਉੱਧਰੋਂ ਮਤਲਬ ਉਹ ਕਹਿ ਰਹੇ ਨੇ ਕਿ ਮੀਟਿੰਗਾਂ 'ਤੇ ਮੀਟਿੰਗ ਕਰ ਰਹੇ ਨੇ ਜਿਹੜੇ ਕਿਸਾਨ ਆਗੂ ਨੇ। ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋਈ ਜਾਂਦਾ। ਇੱਕ 21 ਸਾਲ ਦਾ ਨੌਜਵਾਨ ਮਾਰਿਆ ਗਿਆ, ਉਹਦੇ ਉੱਤੇ ਸਰਕਾਰ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਕਿ ਅਸੀਂ 1 ਕਰੋੜ ਰੁਪਈਆ ਦੇਵਾਂਗੇ, ਇੱਕ ਨੌਕਰੀ ਸਰਕਾਰੀ ਦੇਵਾਂਗੇ। ਪਰ ਜਿਹੜੀ ਕਦੇ ਕਹਿੰਦੇ ਹੁੰਦੇ ਜਾਨ ਹੁੰਦੀ ਹੈ ਬੰਦੇ ਦੀ, ਉਹ ਜਾ ਵੜਦੀ ਹੈ, ਜਦੋਂ ਉਹ ਚਲੀ ਜਾਂਦੀ ਆ ਤਾਂ ਫਿਰ ਉਹ ਵਾਪਸ ਨਹੀਂ ਆਉਂਦੀ, ਪੈਸੇ ਉਸ ਨੂੰ ਬਰਾਬਰ ਨਹੀਂ ਕਰ ਸਕਦੇ। ਸਾਡਾ ਇਹੀ ਕਹਿਣਾ ਹੈ ਕਿ ਆਪਣੇ ਜਿਹੜਾ ਮੁਲਕ ਹੈ, ਉਹਨਾਂ ਸਰਕਾਰਾਂ ਦੇ ਉੱਤੇ ਜੋ ਬੰਦੇ ਮੇਨ ਅਹੁਦੇ 'ਤੇ ਕੰਮ ਕਰ ਰਹੇ ਨੇ, ਜਿਵੇਂ ਪ੍ਰਧਾਨ ਮੰਤਰੀ ਮੋਦੀ ਹੈ ਜਾਂ ਕੋਈ ਹੋਰ ਅਮਿਤ ਸ਼ਾਹ ਵਰਗੇ, ਜਾਂ ਫਿਰ ਸਾਡੇ ਸੂਬਿਆਂ ਦੀਆਂ ਸਰਕਾਰਾਂ ਨੇ, ਖੱਟੜ ਹੈ ਜਾਂ ਕੋਈ ਹੋਰ ਆਪਣੇ ਵਾਲੀ ਲਾ ਲਓ ਪੰਜਾਬ ਸਰਕਾਰ ਭਗਵੰਤ ਮਾਨ ਸਿੰਘ, ਇਹਨਾਂ ਨੂੰ ਚਾਹੀਦਾ ਹੈ ਕਿ ਵੱਡੇ ਲੈਵਲ ਦੇ ਉੱਤੇ ਪ੍ਰਸ਼ਾਸਨ ਦੇ ਵਿੱਚ ਕੋਈ ਐਸਾ ਸਿਸਟਮ ਲਾਗੂ ਕਰਨ ਕਿ ਭਾਈ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ, ਬੇਸ਼ੱਕ ਦੀ ਕਿੰਨਾ ਮਰਜ਼ੀ ਗੰਭੀਰ ਮਾਮਲਾ ਕਿਉਂ ਨਾ ਹੋ ਜੇ। ਜੇ ਸਰਕਾਰ ਚਾਹੇ ਰਲ ਮਿਲ ਕੇ ਜੋ ਵੀ ਚਾਹੇ ਮਸਲੇ ਦਾ ਹੱਲ ਕਰ ਸਕਦੀ ਹੈ, ਇਸ ਨੂੰ ਹੈਂਡਲ ਕਰ ਸਕਦੀ ਹੈ। ਔਰ ਛੇਤੀ ਤੋਂ ਛੇਤੀ ਸਾਡੀ ਇਹ ਵੀ ਅਪੀਲ ਹੈ ਸਰਕਾਰ ਨੂੰ, ਸੈਂਟਰ ਗੌਰਮੈਂਟ ਨੂੰ ਵੀ ਅਤੇ ਸੂਬਿਆਂ ਦੀ ਸਰਕਾਰ ਨੂੰ ਵੀ, ਵੀ ਭਾਈ ਤੁਸੀਂ ਇਹ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਇਹਨੂੰ ਛੇਤੀ ਤੋਂ ਛੇਤੀ ਨਿਪਟਾਓ ਅਤੇ ਜਿਹੜੇ ਸੂਬਿਆਂ ਦੇ ਵਿੱਚ ਕਿਤੇ ਕਿਤੇ ਨੈੱਟ ਬੰਦ ਆ ਇਹਦੀ ਸੁਵਿਧਾ ਵੀ ਚਲਾਓ, ਕਿਉਂਕਿ ਇਹਦੇ ਨਾਲ ਬੇਹੱਦ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ। ਨੈੱਟ ਬੰਦ ਦੇ ਕਾਰਨ ਵੀ ਬਹੁਤ ਜ਼ਿਆਦਾ ਜ਼ਿੰਦਗੀ ਨੂੰ ਧੱਕਾ ਲੱਗ ਰਿਹਾ, ਜਿਵੇਂ ਕਹਿੰਦੇ ਹੁੰਦੇ ਨੇ। ਕਿਉਂ ਜਦੋਂ ਬੰਦੇ ਨੂੰ ਮੰਨ ਕੇ ਚਲੋ ਔਨਲਾਈਨ ਸਿਸਟਮ ਸਾਰਾ A to Z online ਹੈ। ਦੂਜੇ ਪਾਸੇ ਕਿਸਾਨਾਂ ਵਾਲੀ ਗੱਲ ਹੈ ਜਿਹੜੀ, ਇਹ ਬੇਹੱਦ ਜ਼ਿਆਦਾ ਗੰਭੀਰ ਹੋ ਰਹੀ ਹੈ, ਕਿਉਂਕਿ ਆਪਣੇ ਆਪ ਹੀ ਆਪਣੇ ਕਿਸਾਨਾਂ ਦੇ ਵਿੱਚ ਫੁੱਟ ਪੈਂਦੀ ਨਜ਼ਰ ਆ ਰਹੀ ਹੈ। ਤਾਂ ਸਾਡਾ ਇਹੀ ਕਹਿਣਾ ਕਿਸਾਨ ਆਗੂਆਂ ਨੂੰ ਵੀ ਅਤੇ ਆਪਣੇ ਹੋਰ ਵੀਰ ਭਰਾਵਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਵੀ ਭਾਈ ਆਪਣੇ ਦੇ ਵਿੱਚ ਤਾਂ ਆਪਣੀ ਏਕਤਾ ਬਣਾ ਕੇ ਰੱਖੋ। ਜੇ ਅਗਰ ਅੱਜ ਇਹ ਪੰਜਾਬ ਦੇ ਨੌਜਵਾਨ ਅਤੇ ਹੋਰ ਆਪਣੇ ਜਿਹੜੇ ਜਥੇਬੰਦੀਆਂ ਦੇ ਮੁੱਖ ਆਗੂ ਬੰਦੇ ਨੇ, ਜੇ ਅਗਰ ਇਹ ਪਾਟ ਗਏ, ਮੁੜ ਕੇ ਆਪਣਾ ਪੰਜਾਬ ਕਦੇ ਜ਼ਿੰਦਗੀ 'ਚ ਨਹੀਂ ਜਿੱਤੂਗਾ ਇਹਨਾਂ ਲੜਾਈਆਂ ਨੂੰ, ਜਿਹੜੀਆਂ ਕਿ ਸੈਂਟਰ ਗੌਰਮੈਂਟ ਨਾਲ ਰਾਜਧਾਨੀਆਂ ਨਾਲ ਲੱਗੀਆਂ ਲੜਾਈਆਂ ਨੇ ਜ਼ੁਲਮ ਦੇ ਖਿਲਾਫ, ਜਾਂ ਕਿਵੇਂ ਹੋਰ ਲਾ ਲਓ ਆਪਣੇ ਹੱਕਾਂ ਦੇ ਪ੍ਰਤੀ ਲਾ ਲਓ, ਹੱਕ ਲੈਣ ਦੇ ਲਈ, ਉਹ ਜੰਗ ਨਹੀਂ ਜਿੱਤ ਸਕਣੇ ਆਪਾਂ। ਕਿਉਂ? ਕਿਉਂਕਿ ਬਾਈ ਅਸੀਂ ਤਾਂ ਹੁਣ ਤੁਸੀਂ ਲਾ ਲਓ ਵੀ ਜੇ ਸਾਡੀ ਗੱਲ, ਅਸੀਂ ਤਾਂ ਆਪਦੇ ਪੱਧਰ 'ਤੇ ਆਪਣਾ ਫਰਜ਼ ਨਿਭਾ ਰਹੇ ਹਾਂ ਪੰਜਾਬੀਓ। ਕੋਈ ਬੰਦਾ ਚਲੋ ਮਜਬੂਰੀਆਂ ਦੇ ਵਿੱਚ ਫਸ ਜਾਂਦਾ, ਨਹੀਂ ਆ ਸਕਦਾ ਗਰਾਊਂਡ ਲੈਵਲ 'ਤੇ ਬਾਈ, ਕੋਈ ਗੱਲ ਨਹੀਂ, ਅਸੀਂ ਹੋਰ ਨਹੀਂ ਤਾਂ ਬੋਲ ਸਕਦੇ ਹਾਂ, ਦੁਆ ਕਰ ਸਕਦੇ ਹਾਂ ਆਪਣੇ ਭਰਾਵਾਂ ਲਈ ਅਤੇ ਸੰਘਰਸ਼ ਦੇ ਵਿੱਚ ਆਪਾਂ ਬੋਲ ਸਕਦੇ ਹਾਂ, ਕਹਿ ਸਕਦੇ ਹਾਂ ਵੀ ਆਪਾਂ ਕਿਸੇ ਵੀ ਸਰਕਾਰਾਂ ਨੂੰ ਵੀ ਸਿੱਧਾ ਮੱਥਾ ਲਾ ਲੈਂਦੇ ਹਾਂ ਆਪਾਂ। ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੱਕ ਹੁੰਦਾ ਬੋਲਣ ਦਾ, ਇੱਕ ਇੱਕ ਨਾਗਰਿਕ ਦਾ ਹੱਕ ਆ ਬਈ, ਆਪਾਂ ਵੀ ਬੋਲ ਰਹੇ ਹਾਂ ਆਪਣਾ ਫਰਜ਼ ਸਮਝ ਕੇ। ਪੰਜਾਬੀਓ, ਹੁਣ ਜਿਵੇਂ ਜ਼ੁਲਮ ਦੀ ਹਨੇਰੀ ਜਿਹੀ ਚੱਲ ਰਹੀ ਹੈ, ਇਹਨੂੰ ਕਿਸੇ ਨਾ ਕਿਸੇ ਇੱਕ ਸ਼ਾਂਤਮਈ ਤਰੀਕੇ ਨਾਲ ਸਾਨੂੰ ਲੱਗਦਾ ਕਿ ਹੱਲ ਨਿਕਲ ਸਕਦਾ। ਕਿਉਂ? ਕਿਉਂਕਿ ਹੁਣ ਜਿਵੇਂ ਨੌਜਵਾਨਾਂ ਦੀ ਜਾਨ ਜਾ ਰਹੀ ਹੈ, ਤੁਸੀਂ ਵੀ ਆਪਣੇ 'ਚ ਥੋੜ੍ਹਾ ਜਿਹਾ ਸੰਯਮ ਬਣਾ ਕੇ ਰੱਖੋ। ਉੱਧਰੋਂ ਸਰਕਾਰਾਂ ਨੂੰ ਵੀ ਅਪੀਲ ਆ ਵੀ ਭਾਈ ਤੁਸੀਂ ਪ੍ਰਸ਼ਾਸਨ 'ਤੇ ਵੀ ਥੋੜ੍ਹੀ ਜਿਹੀ ਰੋਕ ਲਾ ਕੇ ਰੱਖੋ ਤਾਂ ਕਿ ਕੋਈ ਵੀ ਨੌਜਵਾਨ ਦੀ, ਕੋਈ ਬਜ਼ੁਰਗ ਦੀ, ਭੈਣ ਭਰਾ ਦੀ ਕਿਸੇ ਦੀ ਜਾਨ ਨਾ ਜਾਵੇ ਉੱਥੇ। ਇਹ ਮਸਲਾ ਜਿਹੜਾ ਕਿਸੇ ਸ਼ਾਂਤੀ ਤਰੀਕੇ ਨਾਲ ਸੁਲਝਾ ਲਓ ਭਾਈ, ਇਹੀ ਸਾਡੀ ਅਪੀਲ ਹੈ ਪ੍ਰਸ਼ਾਸਨ ਨੂੰ। ਅਤੇ ਲਾਸਟ 'ਤੇ ਸਾਡੀ ਬੇਨਤੀ ਹੈ ਕਿ ਆਪਣਾ ਜਿਹੜਾ ਚੈਨਲ ਚੱਲ ਰਿਹਾ ਇਹ Deva Sidhu ਦੇ ਨਾਮ 'ਤੇ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਾਥੀਓ, ਤਾਂ ਕਿ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚੇ ਅਤੇ ਹੋਰ ਅੱਗੇ ਤੱਕ ਆਪਣੀ ਆਵਾਜ਼ ਫੈਲੇ। ਕੋਈ ਹੋਰ ਭੈਣ ਭਰਾ ਜਿਹੜਾ ਸੁਣਦਾ, ਉਹਦੇ ਵਿੱਚ ਜਜ਼ਬਾ ਪੈਦਾ ਹੁੰਦਾ ਕੋਈ ਬੋਲਣ ਦੇ ਲਈ। ਸੋ ਇੰਨਾ ਕਹਿੰਦੇ ਹੋਏ ਵੀਡੀਓ ਨੂੰ ਸਮਾਪਤ ਕਰਦੇ ਹਾਂ ਬਾਈ, ਸਤਿ ਸ੍ਰੀ ਅਕਾਲ।